ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਆਪਣੇ ਨਾਲ ਨਾ ਬਾਈ ਫਤਿਹਗੜ੍ਹ ਪੰਜ ਗਰਾਈਆਂ ਦੀ ਸਾਰੀ ਕਮੇਟੀ ਖੜੀ ਆ, ਬੱਕਰੀਆਂ ਦੀ ਮੰਡੀ ਲਾਉਂਦੇ ਆ ਇਹ। ਹਰ ਮੰਗਲਵਾਰ ਨੂੰ ਜਿਹੜੀ ਮੰਡੀ ਆ ਉਹ ਲੱਗਿਆ ਕਰੂਗੀ। ਤੇ ਆਪਾਂ ਬਾਈਆਂ ਤੋਂ ਲੋਕੇਸ਼ਨ ਪੁੱਛਦੇ ਆਂ ਵੀ ਕਿਹੜੀ ਲੋਕੇਸ਼ਨ ਆ ਇਹ ਤੇ ਕਿੱਥੇ ਮੰਡੀ ਲੱਗਿਆ ਕਰੂਗੀ ਤੇ ਸਹੂਲਤਾਂ ਮੰਡੀ ਦੇ ਵਿੱਚ ਕੀ ਕੀ ਹੋਣਗੀਆਂ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਮੰਡੀ ਦੀਆਂ ਪਹਿਲਾਂ ਤਾਂ ਸਹੂਲਤਾਂ ਬਾਰੇ ਦੱਸ ਦਿਓ ਤੇ ਮੰਡੀ ਦੀ ਲੋਕੇਸ਼ਨ ਕੀ ਹੈ ਇਹ ਦੱਸ ਦਿਓ।
ਮੰਡੀ ਦੀਆਂ ਸਹੂਲਤਾਂ ਬਾਕੀ ਦਾ ਵੀਰੇ ਤੂੰ ਮਤਲਬ ਜਾਗਰੂਕੀਆਂ ਸੀਗਾ ਨਾ, ਸਾਰਾ ਸਵੇਰ ਦਾ ਤੂੰ ਸਾਡੇ ਕੋਲ ਹਨ ਤੇ ਸਾਰਾ ਸਾਂ ਦਾ ਪ੍ਰਬੰਧ ਆ ਵੀਰੇ ਤਕਰੀਬਨ, ਮਤਲਬ ਵੀ ਐ ਨਹੀਂ ਕੋਈ ਟੈਂਟ ਲਾਉਣ ਦੀ ਲੋੜ ਨਹੀਂ, ਸਾਰੇ ਆਪਣੇ ਕੋਲ ਦਰਖਤ ਵਗੈਰਾ ਜਾਨੀ ਪੂਰੇ ਵਧੀਆ ਪ੍ਰਬੰਧ ਆ, ਠੰਡੇ ਪਾਣੀ ਦਾ ਪ੍ਰਬੰਧ ਆ, ਠੀਕ ਆ ਨਾ।
ਹਾਂ ਬਾਈ ਹਾਂ। ਠੀਕ ਆ ਜੀ।
ਤੇ ਖਾਣ ਪੀਣ ਨੂੰ ਆਪਾਂ ਅੱਜ ਵੀਰੇ ਚੌਲਾਂ ਦਾ ਕੜਾਹਾ ਕੱਢਿਆ ਸੀ, ਅਗਲੀ ਵਾਰੀ ਕੁਝ ਹੋਰ ਵਧੀਆ ਕਰਾਂਗੇ ਇਸ ਤੋਂ ਵੀ ਵਧੀਆ। ਤੇ ਸਾਰਾ ਦਿਨ ਆਪਣੇ ਕੋਲੇ ਚਾਹ ਦਾ ਪ੍ਰਬੰਧ ਚੱਲਿਆ ਵੀਰੇ ਅੱਜ।
ਠੀਕ ਆ ਬਾਈ।
ਤੇ ਬਾਕੀ ਜਿਹੜੀ ਆਪਣੀ ਹੈਗੀ ਆ ਲੋਕੇਸ਼ਨ, ਜੇ ਬੰਦਾ ਮਤਲਬ ਵੀ ਕਿਸੇ ਸਾਈਡ ਤੋਂ ਵੀ ਆਉਂਦਾ, ਬਰਨਾਲਾ, ਰਾਏਕੋਟ ਤੇ ਆਪਣੇ ਮਲੇਰਕੋਟਲਾ, ਧੂਰੀ, ਇਹ ਬਿਲਕੁਲ ਸੈਂਟਰ 'ਚ ਪਿੰਡ ਆ ਜੀ।
ਹਾਂਜੀ।
ਪੰਜ ਗਰੀ ਆ ਕੇ ਵੀਰੇ ਤੁਸੀਂ ਮਤਲਬ ਗਊਸ਼ਾਲਾ ਦੇ ਵਿੱਚ ਮੰਡੀ ਲੱਗਦੀ ਆ ਜੀ ਆਪਣੀ ਇਹ।
ਜਿਵੇਂ ਅੱਡੇ ਤੇ ਆ ਕੇ ਪੁੱਛ ਲੈਣਾ ਵੀ ਗਊਸ਼ਾਲਾ 'ਚ ਜਾਣਾ।
ਹਾਂਜੀ ਬਾਈ, ਬਸ ਕਿਤੇ ਵੀ ਪੰਜ ਗਰੀਆਂ ਦੇ ਵਿੱਚ ਆ ਕੇ ਮਤਲਬ ਕਿਤੇ ਵੀ ਪੁੱਛੋ ਤੁਸੀਂ, ਨਾਲ ਦੇ ਪਿੰਡੋਂ ਵੀ ਜਾ ਕੇ ਪੁੱਛੋ, ਤੁਹਾਨੂੰ ਤਾਂ ਵੀ ਬੰਦਾ ਦੱਸੂਗਾ ਵੀ ਹਾਂ ਜੀ ਉੱਥੇ ਗਊਸ਼ਾਲਾ ਤੇ ਆਹ ਟਿਕਾਣਾ ਵਾ।
ਹੂੰ ਠੀਕ ਹੈ। ਇਹ ਬਾਈ ਗਊਸ਼ਾਲਾ ਦੇ ਵਿੱਚ ਮੰਡੀ ਲਾਉਣ ਦਾ ਕੀ ਕਾਰਨ ਬਣ ਗਿਆ ਵੀ ਇੱਥੇ ਛਾਂ ਗਈ ਇੱਕ ਤਾਂ ਨਾ, ਬਾਕੀ ਠੰਡੇ ਪਾਣੀ ਦਾ ਪ੍ਰਬੰਧ ਹੈਗਾ, ਬਾਕੀ ਬਾਈ ਇੱਥੇ ਤੁਹਾਨੂੰ ਕੋਈ ਤੰਬੂ ਦਾ ਖਰਚਾ ਨਹੀਂ ਹੈਗਾ ਜਿਵੇਂ ਬਾਕੀ ਮੰਡੀਆਂ ਤੇ ਹੁੰਦਾ ਨਾ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ। ਬਾਕੀ ਸਾਰਿਆਂ ਤੋਂ ਵੱਡੀ ਬਾਈ ਜਿਹੜੇ ਜਿਹੜੀ ਸੋਚ ਕੇ ਅਸੀਂ ਲਾਏ ਆ, ਮਤਲਬ ਵੀ ਚਾਰ ਦੀਵਾਰੀ, ਚਾਰ ਸਵੇਰੇ ਚਾਰ ਦੀਵਾਰੀ, ਕੋਈ ਡੰਗਰ ਚੋਰੀ ਵਾਲਾ ਕੰਮ ਨਹੀਂ ਹੈਗਾ, ਠੀਕ ਆ ਨਾ।
ਹੂੰ
ਕੋਈ ਐ ਨਹੀਂ ਬਿਨਾਂ ਪਰਚੀ ਤੋਂ ਐਂਟਰ ਹੋ ਜਾਂ ਕੋਈ ਲੰਘ ਜੂ ਜਾਂ ਕੋਈ ਅੰਦਰ ਜਮਾ ਗੇਟ ਤੇ ਪਰਚੀ ਆ।
ਹੂੰ ਵੀ ਲੰਘ ਜੋ ਹਨਾ, ਜਮਾ ਗੇਟ ਤੇ ਪਰਚੀ ਕਰ ਦਿਓ ਤੁਸੀਂ।
ਬਾਕੀ ਇੱਕ ਸਾਡੀ ਹੋਰ ਸੀਗੀ, ਹੁਣ ਗਊਸ਼ਾਲਾ 'ਚ ਵੀਰੇ ਇਹ ਚੀਜ਼ਾਂ ਦਾ ਰੁਝਾਨ ਲੋਕਾਂ 'ਚ ਤਕਰੀਬਨ ਘਟਦਾ ਜਾਂਦਾ।
ਠੀਕ ਹੈ। ਹੂੰ
ਇੱਥੇ ਸਾਡੇ ਬੰਦੇ ਰੱਖੇ ਹੋਏ ਆ, ਠੀਕ ਆ ਨਾ। ਜਗ੍ਹਾ ਸਾਨੂੰ ਹੋਰ ਵੀ ਕਿਤੇ ਮਿਲਦੀ ਸੀ ਵੀ ਸਾਡੇ ਨਾਲ ਇੰਨੇ ਕੁ ਉਪਰਾਲੇ ਨਾਲ ਨਾਲ ਸਾਡੀ ਗਊਸ਼ਾਲਾ ਦੀ ਇਨਕਮ ਆ।
ਹੂੰ ਠੀਕ ਹੈ, ਇਹ ਚੀਜ਼ ਹੈ ਨਾ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਲੰਗਰ ਚਾਹ ਪਾਣੀ ਦਾ ਪ੍ਰਬੰਧ ਬਈ ਤੜਕੇ ਤੋਂ ਲੈ ਕੇ ਚੱਲੀ ਜਾਂਦਾ, ਮੈਂ ਇੱਥੇ ਸੀ ਸਾਰਾ ਦਿਨ ਮੰਡੀ 'ਚ। ਬਾਕੀ ਮਾਲ ਬਹੁਤ ਚੰਗਾ ਆਉਂਦਾ ਕਿਉਂਕਿ ਆ ਨੇੜੇ ਤੇੜੇ ਕੋਈ ਮੰਡੀ ਨਹੀਂ ਹੈਗੀ ਹੈ ਨਾ ਬਈ।
ਹਾਂਜੀ ਵੀਰੇ, ਕੋਈ ਆਪਣੇ ਕੋਈ ਪੰਜਾਹ ਕਿਲੋਮੀਟਰ ਦੇ ਏਰੀਏ ਤੱਕ ਕੋਈ ਮੰਡੀ ਹੈ ਨਹੀਂ ਵੀਰੇ।
ਹੂੰ ਤੇ ਅੱਜ ਵਪਾਰੀ ਵੀ ਵਧੀਆ ਪਹੁੰਚਿਆ ਨਾ।
ਬਹੁਤ ਵਧੀਆ ਰਿਸਪੌਂਸ ਮਿਲਿਆ ਵੀਰੇ, ਜਿਵੇਂ ਪਹਿਲਾ ਕੰਮ ਸੀ ਸਾਡਾ, ਪਹਿਲਾ ਦਿਨ ਸੀ, ਬਹੁਤ ਹੀ ਵਧੀਆ ਰਿਸਪੌਂਸ ਮਿਲਿਆ। ਖਾਸ ਕਰਕੇ ਸਾਨੂੰ ਸਾਡੇ ਪਿੰਡ ਦਾ ਬਹੁਤ ਵੱਡਾ ਸਹਿਯੋਗ ਆ ਜੀ।
ਠੀਕ ਹੈ ਜੀ।
ਵਿੱਚ ਹੁੰਦਾ ਵੀ ਚੱਲ ਬੰਦੇ ਕੋਈ ਆਪ ਮਾਰੇ ਕੋਈ ਕੰਮ ਕਰ ਲੈਂਦੇ ਆ, ਸਾਨੂੰ ਪਿੰਡ ਦਾ ਬਹੁਤ ਜ਼ਿਆਦਾ ਰਿਸਪੌਂਸ ਆ ਜੀ।
ਹੂੰ ਠੀਕ ਆ ਬਾਈ। ਲਓ ਬਾਈ ਸਾਰੇ ਵੀਰਾਂ ਨੂੰ ਆਪਾਂ ਬੇਨਤੀ ਕਰਦੇ ਆਂ ਵੀ ਵੱਧ ਤੋਂ ਵੱਧ ਇਹ ਮੰਡੀ ਦੇ ਵਿੱਚ ਪਹੁੰਚਿਆ ਕਰੋ। ਤੇ ਬਾਈ ਮੰਗਲਵਾਰ ਨੂੰ ਹੀ ਲੱਗਿਆ ਕਰੂ, ਮਹੀਨੇ 'ਚ ਚਾਰ ਦਿਨ।
ਹਰ ਮੰਗਲਵਾਰ ਲੱਗਿਆ ਕਰੂ ਜੀ, ਮਹੀਨੇ 'ਚ ਚਾਰ ਦਿਨ।
ਮਹੀਨੇ ਚਾਰ।
ਕੋਈ ਵੀ ਬੰਦਾ ਬਾਈ ਫੋਨ ਕਰਕੇ ਇਹ ਨਾ ਪੁੱਛੇ ਬਾਈ ਮੰਡੀ ਲੱਗੂ ਨਾ ਲੱਗੂ, ਠੀਕ ਆ ਨਾ ਜੀ।
ਹੂੰ
ਕਮ ਸੇ ਕਮ ਘੱਟੋ ਘੱਟ ਇੱਕ ਸਾਲ ਤਾਂ ਅਸੀਂ ਮਤਲਬ ਆਪਦੇ ਦਾਅਵੇ ਨਾਲ ਕਹਿੰਦੇ ਆ ਵੀ ਸਾਡੀ ਮੰਡੀ ਦੇ ਡੰਗਰ ਘੱਟ ਆਉਣ ਵੱਧ ਆਉਣ, ਸਾਨੂੰ ਫੋਨ ਕਰਨ ਦੀ ਲੋੜ ਨਹੀਂ, ਮੰਡੀ ਆਏ ਮੰਗਲਵਾਰ ਹੋਵੇਗੀ ਹੀ ਹੋਵੇਗੀ।
ਠੀਕ ਹੈ।
ਹਾਂਜੀ ਵੀਰ,
ਤੇ ਬਾਕੀ ਪਰਚੀ ਦਾ ਤਾਂ ਉਹੀ ਹਿਸਾਬ ਕਿਤਾਬ ਆ ਜਿਹੜਾ ਬਾਕੀ ਮੰਡੀਆਂ 'ਚ ਚੱਲਦਾ ਬਾਈ, ਦੋ ਸੌ ਰੁਪਈਆ ਲਿਖਾਈ ਦਾ, ਵੀ ਸੌ ਖਰੀਦਣ ਵਾਲੇ ਤੋਂ ਸੌ ਸੌ ਵੇਚਣ ਵਾਲੇ ਤੋਂ ਨਾ।
ਉਹੀ ਹਿਸਾਬ ਕਿਤਾਬ ਚੱਲੂਗਾ ਜੀ ਫਿਲਹਾਲ। ਹਾਂਜੀ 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 ਵੀਰ ਜੀ, ਸੌ ਵੇਚਣ ਵਾਲੇ ਤੋਂ ਜੀ।
ਤੇ ਬਾਕੀ ਬਈ ਤੰਬੂਆਂ ਦਾ ਕੋਈ ਖਰਚਾ ਨਹੀਂ ਕਿਉਂਕਿ ਇੱਥੇ ਹੈ ਨਹੀਂ, ਇਹ ਸਾਰੇ ਦਰਖਤਾਂ ਦੀ ਛਾਵੇਂ ਖੜਦੇ ਨੇ ਡੰਗਰ ਆ ਕੇ।
ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ।
ਤੇ ਬਾਕੀ ਮਾਲ ਚੰਗਾ ਆਉਂਦਾ ਗਾ। ਤੇ ਬਾਈਆਂ ਨੂੰ ਹੌਸਲਾ ਦਿਓ, ਵੱਧ ਤੋਂ ਵੱਧ ਇਹਨਾਂ ਦੀ ਮੰਡੀ ਤੇ ਜਿਹੜੀ ਹੁਣ ਆਊਗੀ ਮੰਗਲਵਾਰ ਨੂੰ ਉੱਦੇ ਪਹੁੰਚੋ।
ਤੇ ਬਾਈਆਂ ਦੇ ਹੌਸਲਾ ਅਫਜ਼ਾਈ ਕਰੋ, ਕਿਉਂਕਿ ਜਦੋਂ ਕੋਈ ਬੰਦਾ ਕੰਮ ਕਰਦਾ ਤਾਂ ਉਹਦਾ ਸਾਥ ਦੇਣਾ ਚਾਹੀਦਾ ਆਪਾਂ ਨੂੰ। ਤੇ ਲੋਕੇਸ਼ਨ ਇੱਕ ਵਾਰੀ ਬਾਈ ਫੇਰ ਦੱਸ ਦੇ।
ਲੋਕੇਸ਼ਨ ਵੀਰੇ ਜੇ ਆਪਾਂ ਮਤਲਬ ਵੀ ਮਲੇਰਕੋਟਲੇ ਤੋਂ ਆਉਂਦੇ ਆ ਤਾਂ ਸਿਪ ਦੀ ਸਾਈਡ, ਬਰਨਾਲੇ ਤੋਂ ਜਾਂਦੇ ਆ ਤਾਂ ਚੜ੍ਹਦੀ ਵਾਲੀ ਸਾਈਡ, ਰਾਏਕੋਟ ਤੋਂ ਇੱਧਰ ਆਪਣੇ ਸਾਈਡ ਨੂੰ ਆ ਜਾਂਦਾ ਜੀ ਸ਼ੇਰਗੜ੍ਹ ਚੀਮੇ ਵਾਲੀ ਸਾਈਡ ਨੂੰ।
ਹੂੰ ਠੀਕ ਹੈ।
ਤੇ ਜੇ ਧੂਰੀ ਤੋਂ ਆਉਂਦੇ ਆ, ਧੂਰੀ ਤੋਂ ਆਪਣੇ ਸ਼ੇਰਪੁਰ ਸਾਈਡ ਨੂੰ ਆ ਕੇ ਆ ਜਾਂਦਾ ਜੀ।
ਠੀਕ ਆ, ਬਾਕੀ ਪਿੰਡ ਜਾ ਕੇ ਗਊਸ਼ਾਲਾ ਪੁੱਛ ਲੈਣਾ, ਗਊਸ਼ਾਲਾ ਦੇ ਵਿੱਚ ਮੰਡੀ ਲੱਗਦੀ ਹੈ।
ਗਊਸ਼ਾਲਾ ਪੁੱਛ ਲਓ ਜੀ ਬਸ, ਗਊਸ਼ਾਲਾ ਹਾਂ ਪੱਕਾ ਟਿਕਾਣਾ ਜੀ, ਕੋਈ ਵੀਹ ਸਾਲ ਪੁਰਾਣੀ ਗਊਸ਼ਾਲਾ ਜੀ ਇਹ।
ਠੀਕ ਹੈ ਜੀ, ਧੰਨਵਾਦ ਜੀ ਬਾਈ।
ਓਕੇ ਵੀਰ ਜੀ, ਧੰਨਵਾਦ।